ਦਿਨੀ ਪੱਟੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹੈਰੋਇਨ ਦੇ ਕੇਸ ਵਿੱਚ ਸਾਰਜ ਸਿੰਘ ਦੀ ਪਤਨੀ ਅਤੇ ਪਿੰਡ ਵਾਸੀਆਂ ਨੇ ਪੰਜਾਬ ਪੁਲਿਸ ਉੱਪਰ ਸਾਰਜ ਸਿੰਘ ਨੂੰ ਝੂਠੇ ਮਾਮਲੇ ਵਿੱਚ ਫਸਾਉਣ ਦਾ ਆਰੋਪ ਲਗਾਇਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਰਜ ਸਿੰਘ ਦੀ ਪਤਨੀ ਨੇ ਕਿਹਾ ਕਿ ਸਾਰਜ ਸਿੰਘ ਪਿਛਲੇ ਕਈ ਸਾਲਾਂ ਤੋਂ ਰਾਜਨੀਤੀ ਵਿੱਚ ਸਰਗਰਮ ਹੈ ਅਤੇ ਪਿੰਡ ਦਾ ਸਰਪੰਚ ਵੀ ਰਹਿ ਚੁੱਕਾ ਹੈ, ਜਿਸ ਕਾਰਨ ਕੁਝ ਲੋਕ ਆਪਣੇ ਰਾਜਨੀਤਿਕ ਲਾਹਾ ਲੈਣ ਲਈ ਸਾਰਜ ਸਿੰਘ ਕੋਲੋਂ ਖਾਰ ਖਾਂਦੇ ਹੋਏ ਉਸ ਨੂੰ ਕਿਸੇ ਝੂਠੇ ਮਾਮਲੇ ਵਿੱਚ ਫਸਾਉਣਾ ਚਾਹੁੰਦੇ ਸਨ। ਸਾਰਜ ਸਿੰਘ ਦੀ ਪਤਨੀ ਨੇ ਕਿਹਾ ਕਿ ਜਿਸ ਦਿਨ ਪੁਲਿਸ ਨੇ ਇਹ ਝੂਠਾ ਕੇਸ ਦਰਜ ਕੀਤਾ, ਉਸ ਦਿਨ ਸਾਰਜ ਸਿੰਘ ਫਿਰੋਜ਼ਪੁਰ ਵਿਖੇ ਆਪਣੇ ਕਿਸੇ ਰਿਸ਼ਤੇਦਾਰ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਜਾ ਰਿਹਾ ਸੀ ਕਿ ਰਸਤੇ ਵਿੱਚ ਪੁਲਿਸ ਨੇ ਉਸ ਨੂੰ ਪੁੱਛਗਿੱਛ ਦਾ ਬਹਾਨਾ ਲਾ ਕੇ ਥਾਣੇ ਲੈ ਆਉਂਦਾ ਅਤੇ ਉਸ ਤੇ ਹੈਰੋਇਨ ਦਾ ਝੂਠਾ ਕੇਸ ਦਰਜ ਕਰ ਦਿੱਤਾ। ਸਾਰਜ ਸਿੰਘ ਦੀ ਪਤਨੀ ਅਤੇ ਪਿੰਡ ਵਾਸੀਆਂ ਨੇ ਇੱਕ ਸੁਰ ਹੋ ਕੇ ਕਿਹਾ ਕਿ ਸਾਰਜ ਸਿੰਘ ਦਾ ਪਰਿਵਾਰ ਅਤੇ ਪਿੰਡ ਵਾਸੀ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਹੁੰ ਚੁੱਕ ਸਕਦੇ ਹਨ ਕਿ ਸਾਰਜ ਸਿੰਘ ਨੇ ਅਜਿਹਾ ਕੋਈ ਕੰਮ ਨਹੀਂ ਕੀਤਾ। ਜਦਕਿ ਇਸ ਸਬੰਧ ਵਿੱਚ ਐਸਪੀਡੀ ਹਰਜੀਤ ਸਿੰਘ ਧਾਲੀਵਾਲ ਨੇ ਦੱਸਿਆ ਕਿ ਪੁਲਿਸ ਨੇ ਆਰੋਪੀ ਦੇ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਪਵਨ ਕੁਮਾਰ ਬੁੱਗੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਜੋ ਵਾਕਿਆ ਹੋਇਆ ਗਲਤ, ਜੋ ਵਾਕਿਆ ਹੋਇਆ ਸਾਰਾ ਗਲਤ ਹੋਇਆ, ਬਿਲਕੁਲ ਨਜਾਇਜ਼ ਹੋਇਆ। ਸਾਰੇ ਸਿੰਘ ਦੀ ਪਤਨੀ ਹੋਣ ਦੇ ਨਾਤੇ ਇਹ ਸਭ ਮੈਂ ਜਾਣਦੀ ਹਾਂ ਕਿ ਬਿਲਕੁਲ ਧੱਕਾ ਹੋਇਆ। ਸਾਰੇ ਸਿੰਘ ਪਰਸੋਂ ਤਕਰੀਬਨ ਸਾਢੇ ਕੁ ਦਸ ਵਜੇ ਫਿਰੋਜ਼ਪੁਰ ਮੈਰਿਜ ਤੇ ਜਾ ਰਹੇ ਸੀ। ਰਸਤੇ ਵਿੱਚੋਂ ਘਰਿਆਲਿਓ ਕੁਝ ਲੋਕਾਂ ਤੋਂ ਸਾਨੂੰ ਦਸਾਂ ਕੁ ਮਿੰਟਾਂ ਬਾਅਦ ਪਤਾ ਲੱਗਾ ਕਿ ਪੁਲਿਸ ਮੁਲਾਜ਼ਮ ਨੂੰ ਚੁੱਕ ਕੇ ਲੈ ਗਏ। ਅਸੀਂ ਆਪਣੀ ਪੁੱਛ ਪੜਤਾਲ ਕਰਨੀ ਸ਼ੁਰੂ ਕੀਤੀ ਸ਼ੁਰੂ ਕਰਨੀ ਕੀਤੀ ਸਾਨੂੰ ਪਤਾ ਲੱਗਾ ਕਿ ਸੀਏ ਸਟਾਫ ਤਰਨਤਾਰਨ ਪੁਲਿਸ ਮੁਲਾਜ਼ਮ ਚੁੱਕ ਕੇ ਲੈ ਗਏ। ਸਵੇਰੇ ਸਾਨੂੰ ਪਤਾ ਲੱਗਾ ਕਿ ਸਾਰੇ ਸਿੰਘ ਤੇ ਇੱਕ ਕਿਲੋ ਹੀਰਨ ਦਾ ਪਰਚਾ ਝੂਠਾ ਕੱਟ ਦਿੱਤਾ ਗਿਆ। ਮੈਂ ਸਾਰੇ ਸਿੰਘ ਦੀ ਪਤਨੀ ਹੋਣ ਦੇ ਨਾਤੇ ਸਭ ਜਾਣਦੀ ਹਾਂ ਕਿ ਇਹ ਸਰਾਸਰ ਗਲਤ ਤੇ ਝੂਠਾ ਪਰਚਾ ਕੱਟਿਆ ਗਿਆ। ਮੈਂ ਆਪਣੇ ਬੱਚੇ ਲੈ ਕੇ ਗੁਰਦੁਆਰੇ ਸਾਹਿਬ ਬਾਬੇ ਭਾਈ ਝਾੜੂ ਸਾਹਿਬ ਸਮੇਤ ਪਰਿਵਾਰ ਮੈਂ ਕਸਮ ਖਾਨੀ ਹਾਂ, ਜਾਂ ਸਾਰਜ ਦੀ ਗੱਡੀ ਵਿੱਚੋਂ ਜਾਂ ਸਾਰਜ ਦੇ ਕੋਲੋਂ ਕੁਝ ਬਰਾਮਦ ਹੋਇਆ ਹੈ ਤੇ ਸਾਡਾ ਇਹ ਸਾਬਤ ਕਰ ਦੇਣ। ਜਿਨ੍ਹਾਂ ਅਫਸਰਾਂ ਨੇ ਗੱਡੀ ਵਿੱਚੋਂ ਕੁਝ ਬਰਾਮਦ ਕੀਤਾ ਹੈ, ਉਹ ਅਫਸਰ ਸਾਰਾ ਪਰਿਵਾਰ ਲੈ ਕੇ, ਆਪਣੇ ਬੱਚੇ ਲੈ ਕੇ ਬਾਬੇ ਭਾਈ ਝਾੜੂ ਸਾਹਿਬ ਕਸਮ ਖਾ ਜਾਣ ਤੇ ਸਾਨੂੰ ਮਨਜ਼ੂਰ ਆ। ਸਰਕਾਰ ਤੋਂ, ਡੀਜੀਪੀ ਸਾਹਿਬ ਤੋਂ, ਸੀਐਮ ਸਾਹਿਬ ਤੋਂ ਹੱਥ ਜੋੜ ਕੇ ਇਹ ਬੇਨਤੀ ਕਰਦੀ ਹੈ ਕਿ ਮੇਰੇ ਛੋਟੇ ਛੋਟੇ ਬੱਚੇ ਆ, ਮੈਨੂੰ ਵਿਸ਼ਵਾਸ ਦਿਵਾਇਆ ਜਾਵੇ ਜਿਹੜਾ ਸਾਡੇ ਤੇ ਝੂਠਾ ਪਰਚਾ ਕੀਤਾ ਹੈ ਇਹ ਸਾਡਾ ਰੱਦ ਕੀਤਾ ਜਾਵੇ।
ਮੇਰਾ ਬੇਟਾ ਕੋਈ ਦਸ ਵਜੇ ਦੇ ਕਰੀਬ ਫਿਰੋਜ਼ਪੁਰ ਕੋਈ ਮੈਰਿਜ ਪਾਰਟੀ ਸੀ, ਉੱਥੇ ਜਾ ਰਿਹਾ ਸੀ। ਨਾਲ ਉਹਦੇ ਕੋਈ ਸੱਜਣ ਮਿੱਤਰ ਵੀ ਹੈਗੇ ਸੀ।
ਤੇ ਸੀਏ ਸਟਾਫ ਤਰਨਤਾਰਨ ਦੀ ਪੁਲਿਸ ਨੇ ਉਹਨੂੰ ਘਰਿਆਲਿਓਂ ਚੁੱਕ ਲਿਆ ਤੇ ਸਾਨੂੰ ਤਾਂ ਪਤਾ ਬਾਅਦ ਚ ਲੱਗਾ ਨੇ ਵੀ ਉਹ ਆਏ ਕਿਉਂ ਨਹੀਂ, ਅਸੀਂ ਪਤਾ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਉਹ ਤਾਂ ਅਸੀਂ ਬੜੀ ਆਪਦੀ ਅਪਰੋਚ ਕੀਤੀ, ਐਮਐਲਏ ਤੱਕ ਵੀ ਗਏ ਆ, ਪਰ ਨਹੀਂ ਛੱਡ ਦਿੰਦੇ, ਕਰ ਦਿੰਦੇ, ਉਹ ਕਰ ਦਿੰਦੇ ਆ। ਪਰ ਸਾਨੂੰ ਦਿਨੇ ਪਤਾ ਲੱਗਾ ਵੀ ਉਹ ਤੇ ਮਤਲਬ ਬੰਦਾ ਕੋਈ ਜਿਹੜਾ ਨਾਲ ਇੱਕ ਤਾਂ ਵਿਚਾਰਾ ਛੱਡਤਾ ਤੇ ਇਹ ਇਹ ਤੇ ਕਿਲੋ ਹੀਰੋਇਨ ਪਾਤੀ। ਦੱਸੋ ਕੋਈ ਗੱਲ, ਕੋਈ ਬਾਤ, ਕੋਈ ਸਾਬਤ ਕਰਦੇ। ਮੈਂ ਬਾਬੇ ਭਾਈ ਝਾੜੂ ਅਸੀਂ ਜਾਂਦੇ ਆ, ਸਾਰਾ ਪਰਿਵਾਰ ਜਾਂਦੇ ਆ, ਪਰ ਜੇ ਇਹ ਅਫਸਰ ਉੱਥੇ ਆਵੇ ਆਪਦੇ ਬੱਚੇ ਲੈ ਕੇ ਇਹ ਚੜੇ ਤੇ ਮੈਂ ਫਿਰ ਇਹਨੂੰ ਮੰਨਦਾ ਵੀ ਇਹ ਆਖਿਆ ਆ ਕੇ ਉੱਥੇ ਵੀ ਮੈਂ ਇਹ ਤੋਂ ਹੀਰੋਇਨ ਬਰਾਮਦ ਕੀਤੀ ਤੇ ਜਾਂ ਮੈਂ ਅਸੀਂ ਨਿੱਤ ਸਾਰਾ ਪਰਿਵਾਰ ਹੋਏ ਚੜਦੇ ਆ। ਸਾਡਾ ਬੱਚਾ ਕਦੀ ਵੀ ਉਹ ਅਨਟੱਚ ਨਸ਼ੇ ਤੋਂ, ਨਾ ਉਹਨੇ ਸ਼ਰਾਬ ਪੀਤੀ, ਨਾ ਉਹ ਕਦੀ ਹੀਰੋਇਨ ਨੂੰ ਟੱਚ ਕੀਤਾ। ਉਹਦਾ ਡੋਪ ਟੈਸਟ ਕਰਾ ਲਓ, ਜੇ ਕੋਈ ਵੀ ਗੱਲ ਨਿਕਲੇ ਮੇਰੀ ਝੂਠੀ ਤੇ ਲੱਖ ਲਾਹਨਤ ਪਾਇਓ ਵੀ ਜੱਟਾ ਤੂੰ ਕੀ ਬੋਲਦਾ। ਪਰ ਇਹਨਾਂ ਨੇ ਸਾਡੇ ਨਾਲ ਜਿਹੜੀ ਕੀਤੀ ਆ ਤੇ ਹੁਣ ਸਾਡਾ ਟਰੈਕਟਰ, ਸਾਡਾ ਮੋਟਰਸਾਈਕਲ, ਕਾਰਾਂ ਸਭ ਇਹ ਥਾਣੇ 'ਚ ਲੈ ਗਏ ਆ ਤੇ ਦੂਜਾ ਆਂਹਦੇ ਤੁਹਾਡੇ ਡੰਗਰ ਵੀ ਲੈ ਜਾਣੇ ਰੋਜ਼। ਐ ਉਹਨੂੰ ਫੜ ਲਿਆ, ਉਹ ਤੇ ਕੇਸ ਪਾਤਾ ਤੇ ਹੁਣ ਸਾਡੇ ਲਈ ਕਾਹਦੇ ਲਈ ਸਾਡੇ ਤੇ ਇਹ ਦਬਾਅ ਪਾਉਂਦੇ ਆ? ਇਹੋ ਵੀ ਇਹ ਆਵਾਜ਼ ਨਾ ਚੁੱਕਣ ਤੇ ਮੀਡੀਆ ਅੱਗੇ ਨਾ ਜਾਣ। ਪਰ ਚਲੋ ਮੀਡੀਆ ਨੂੰ ਮੈਂ ਬੇਨਤੀ ਕਰਦਾ ਵੀ ਸਾਡੀ ਗੱਲ ਇਹ ਤਾਂ ਉੱਚ ਅਧਿਕਾਰੀਆਂ ਤੱਕ ਪਹੁੰਚਾਈ ਜਾਵੇ। ਡੀਜੀਪੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਇਹਦੀ ਇਨਕੁਆਇਰੀ ਖਿਲਾਓ ਤੇ ਪਤਾ ਲੱਗੇ ਵੀ ਸੱਚ ਕੀ ਆ।
ਸਾਡੇ ਪੱਟੀ ਸਦਰ ਪਰਚਾ ਦਰਜ ਹੋਇਆ। ਸਾਰਜ ਸਿੰਘ ਸਨ of Tara Singh Dasuwal ਦਾ, ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ ਇੱਕ ਕਿਲੋ ਤੇ ਕੁਛ ਦਸ ਗ੍ਰਾਮ ਹੀਰੋਇਨ ਰਿਕਵਰ ਹੋਈ ਆ ਤੇ ਉਹ ਸਦਰ ਪੱਟੀ ਦੇ ਪਰਚਾ ਦਰਜ ਕੀਤਾ, ਸਦਰ ਵਾਲਿਆਂ ਨੇ ਅਰੈਸਟ ਕੀਤੀ ਆ। ਉਹਨੂੰ ਕੋਰਟ 'ਚ ਪੇਸ਼ ਕਰਾਂਗੇ ਅੱਜ ਤੇ ਉਹਦਾ ਵੀ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ। ਆ ਹੈਗੇ ਆ, ਉਹਦਾ ਰਿਕਾਰਡ ਕਢਾਉਣੇ ਆ ਵੀ ਕਿੰਨੇ ਪਰਚੇ ਆ, ਦੋ ਆ, ਚਾਰ, ਉਹ ਰਿਕਾਰਡ ਮੈਂ ਥਾਣੇ ਤੋਂ ਲੈ ਕੇ ਦੇਖਣੇ ਵੀ ਕਿੰਨੇ ਪਰਚੇ ਆ।
ਸਰ, ਕਿਸੇ ਪਾਰਟੀ ਨਾਲ ਸੰਬੰਧਿਤ ਹੈਗਾ?
ਅ, ਇਹਦੇ ਬਾਰੇ ਮੈਂ ਅਜੇ ਨਹੀਂ, ਪੱਟੀ ਵਾਲਾ ਉਹਦਾ ਸੱਚ ਦਰ- ਦਰ- ਉੱਥੇ ਸਦਰ ਥਾਣੇ ਅਰੈਸਟ ਕੀਤਾ ਵਾ, ਅਜੇ ਵੈਰੀਫਾਈ ਕਰਦੇ ਵੀ ਕੀ ਆ, ਅਜੇ ਬਾਰੇ ਇਹਦੇ ਬਾਰੇ ਕੁਝ ਨਹੀਂ ਪਤਾ।